ਸਭ ਧਰਮ ਢੁੱਕ ਕੇ ਬੈਠੇ, ਹਰ ਜਾਤ ਮਿਲ ਰਹੀ ਹੈ। ਕਾਇਆ ਦੇ ਨਾਲ ਇੱਥੇ ਕਾਇਨਾਤ ਮਿਲ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਦੇ ਨਾਲ ਇੱਕ ਮਹਾਨ ਸ਼ਖ਼ਸੀਅਤ ਜੋ ਇਸ ਫਾਨੀ ਜਗਤ ਨੂੰ ਅਲਵਿਦਾ ਕਹਿ ਗਏ ਨੇ, ਮੇਰੀ ਮੁਰਾਦ ਡਾਕਟਰ ਸੁਰਜੀਤ ਪਾਤਰ ਜੀ, ਮਹਾਨ ਸ਼ਾਇਰ, ਗਜ਼ਲਕਾਰ, ਗੀਤਕਾਰ, ਮਹਾਨ ਕਵੀ, ਦਾਰਸ਼ਨਿਕ, ਜਿਨ੍ਹਾਂ ਦਾ ਇੱਕ ਇੱਕ ਲਫ਼ਜ਼, ਉਹਨਾਂ ਦੀ ਪੰਜਾਬੀ ਬੋਲੀ ਨਾਲ ਪਿਆਰ, ਪੰਜਾਬੀਅਤ ਨਾਲ ਪਿਆਰ, ਪੰਜਾਬ ਨਾਲ ਪਿਆਰ, ਮਨੁੱਖਤਾ ਨਾਲ ਪਿਆਰ, ਉਸ ਦੀ ਮੂੰਹ ਬੋਲਦੀ ਤਸਵੀਰ ਹੈ। ਉਹਨਾਂ ਨਾਲ ਪਹਿਲੀ ਤੇ ਅਖੀਰਲੀ ਮੁਲਾਕਾਤ ਨੌਵੀਂ ਸਰਬ ਭਾਰਤੀ ਪੰਜਾਬੀ ਕਾਨਫਰੰਸ ਦੇ ਉਦਘਾਟਨੀ ਸਮਾਰੋਹ ਦੇ ਮੌਕੇ ਤੇ ਦਿੱਤਾ ਗਿਆ ਉਹਨਾਂ ਦਾ ਕੁੰਜੀਵਤ ਭਾਸ਼ਣ। ਮੈਨੂੰ ਕਰੀਬ ਛੇ ਸਾਲ ਤੋਂ ਲਗਾਤਾਰ ਇਸ ਪਾਵਨ ਯੂਨੀਵਰਸਿਟੀ ਵਿੱਚ ਜਾਣ ਦਾ ਸੁਭਾਗ ਸਮਾਂ ਮਿਲਿਆ। ਮੈਂ ਉੱਥੇ ਰਿਸਰਚ ਪੇਪਰ ਪੜ੍ਹੇ, ਪਰ ਇਹ ਵਾਲੀ ਜਿਹੜੀ ਮੁਲਾਕਾਤ ਸੀ, ਉਹ ਕੁਝ ਅਨੋਖੀ ਸੀ। ਉਹਨਾਂ ਨੇ ਆਪਣੇ ਇਸ ਭਾਸ਼ਣ ਦੀ ਸ਼ੁਰੂਆਤ ਕਿਵੇਂ ਕੀਤੀ, ਉਹਨਾਂ ਦਾ ਇੱਕ ਇੱਕ ਅੱਖਰ ਦਿਲ ਦੀ ਗਹਿਰਾਈਆਂ ਤੋਂ ਨਿਕਲਿਆ ਹੋਇਆ ਦਿਲ ਦੀ ਗਹਿਰਾਈਆਂ ਤੱਕ ਪਹੁੰਚਿਆ, ਬਹੁਤ ਅਸਰਦਾਰ ਸੀ। ਉਹਨਾਂ ਨੂੰ ਸ਼ਰਧਾਂਜਲੀ ਉਹਨਾਂ ਦੇ ਹੀ ਸ਼ਬਦਾਂ ਦੇ ਰਾਹੀਂ। ਮੈਂ ਆਪਣੀ ਤਰਫੋਂ ਇੱਕ ਅਲਫਾਜ਼ ਵੀ ਨਹੀਂ ਬੋਲ ਰਹੀ। ਉਹਨਾਂ ਨੇ ਬਹੁਤ ਪਿਆਰ ਦੇ ਨਾਲ ਸ਼ੁਰੂਆਤ ਕੀਤੀ। ਅੱਜ ਪੰਜਾਬ ਦੀ ਧਰਤੀ ਤੇ ਇਕੱਤਰ ਹੋਏ ਭਾਰਤ ਦੀਆਂ ਵੱਖ-ਵੱਖ ਥਾਵਾਂ ਤੇ ਵਸਦੇ ਪਿਆਰੇ ਪੰਜਾਬੀਓ, ਜਿਨ੍ਹਾਂ ਥਾਵਾਂ ਤੇ ਤੁਸੀਂ ਰਹਿੰਦੇ ਹੋ, ਉਹਨਾਂ ਥਾਵਾਂ ਨੂੰ ਪ੍ਰਣਾਮ। ਜਿਨ੍ਹਾਂ ਰਾਹਾਂ ਤੋਂ ਤੁਸੀਂ ਚੱਲ ਕੇ ਆਏ, ਉਹਨਾਂ ਰਾਹਾਂ ਨੂੰ ਪ੍ਰਣਾਮ। ਤੁਹਾਡਾ ਹਰ ਕਦਮ ਸਾਡੇ ਸਿਰ ਮੱਥੇ, ਤੁਹਾਡੀ ਆਮਦ ਸਾਡੇ ਲਈ ਸਗਨਾਂ ਭਰਿਆ ਤਿਉਹਾਰ ਹੈ। ਪੰਜਾਬੀ ਇਸ ਵੇਲੇ ਦੇਸ਼ ਪਰਦੇਸ਼ ਦੇ ਅਨੇਕ ਧਰਮ ਖੰਡਾਂ ਤੇ ਵਸੇ ਹੋਏ ਹਨ। ਉਹ ਜਿੱਥੇ ਵੀ ਵਸਣ, ਪੰਜਾਬ ਉਹਨਾਂ ਦੇ ਦਿਲ ਵਿੱਚ ਵਸਦਾ ਹੈ। ਪੰਜਾਬ ਨੂੰ ਉਹ ਆਪਣੇ ਪੁਰਖਿਆਂ ਦੇ ਦੇਸ਼ ਵਾਂਗ ਦੇਖਦੇ, ਇਹਦੇ ਕੋਲੋਂ ਪਿਆਰ, ਚਾਨਣ ਤੇ ਅਸੀਸ ਮੰਗਦੇ, ਇਹਦੀਆਂ ਖੈਰਾਂ ਲੋਚਦੇ, ਇਹਦੀ ਧੂੜ ਨੂੰ ਮੱਥੇ ਲਾਉਣ ਤੇ ਇਹਦੇ ਦਰਾਂ ਉੱਤੇ ਸੰਜੋਗ ਵਿਜੋਗ ਦੇ ਹੰਝੂਆਂ ਦੇ ਦੀਵੇ ਜਗਾਉਣ ਆਉਂਦੇ ਹਨ।
ਡਾਕਟਰ ਜਸਪਾਲ ਸਿੰਘ ਹੋਰਾਂ ਦਾ ਧੰਨਵਾਦ, ਜਿਨ੍ਹਾਂ ਨੇ ਇੱਥੇ ਆਪਣੀ ਸ਼ਖਸੀਅਤ ਵਰਗਾ ਅਪਣੱਤ ਭਰਿਆ, ਖੁਸ਼ ਮਿਜਾਜ਼, ਸਹਿਜ ਤੇ ਸਿਆਣਪ ਵਾਲਾ ਮਾਹੌਲ ਸਿਰਜਿਆ ਹੋਇਆ, ਜਿਸ ਵਿੱਚ ਕੋਈ ਅਡੰਬਰ ਜਾਂ ਉਚੇਚ ਨਹੀਂ। ਹੱਸੰਦਿਆਂ, ਖੇਲੰਦਿਆਂ, ਪਹਿਨੰਦਿਆਂ, ਖਵੰਦਿਆਂ ਵਿੱਚੇ ਹੋਵੇ ਮੁਕਤ ਦਾ ਮਹਾਂਵਾਕ ਰੂਪਮਾਨ ਹੋਇਆ ਦਿਸਦਾ ਹੈ। ਪੰਜਾਬੀ ਯੂਨੀਵਰਸਿਟੀ ਪਟਿਆਲਾ ਕਦੀ ਪ੍ਰਵਾਸੀ ਪੰਜਾਬੀਆਂ ਦੀ ਕਾਨਫਰੰਸ ਦੇ ਰੂਪ ਵਿੱਚ ਤੇ ਕਦੀ ਸਰਬ ਭਾਰਤੀ ਪੰਜਾਬੀ ਕਾਨਫਰੰਸ ਦੇ ਰੂਪ ਵਿੱਚ ਪੰਜਾਬ ਦੇ ਜਾਇਆਂ ਨੂੰ ਇਸ ਧਰਤੀ ਤੇ ਬੁਲਾਉਂਦੀ ਹੈ, ਜਿਨ੍ਹਾਂ ਨੂੰ ਇੱਥੋਂ ਜਾਣਾ ਪਿਆ ਕਿਸੇ ਨਾ ਕਿਸੇ ਕਾਰਨਵਸ਼। ਇਸ ਧਰਤੀ ਬਾਰੇ ਕਵੀ ਪੂਰਨ ਸਿੰਘ ਲਿਖਦਾ ਹੈ: ਇੱਥੇ ਬਾਬੇ ਦੇ ਸ਼ਬਦ ਨੇ ਪੱਥਰਾਂ ਨੂੰ ਪਿਘਾਲਿਆ, ਮਰਦਾਨੇ ਦੀ ਰਬਾਬ ਵੱਜੀ, ਪਰਬਤਾਂ ਸਲਾਮ ਕੀਤਾ। ਬੂਟਾ ਬੂਟਾ ਵਜਦ ਵਿੱਚ ਨੱਚਿਆ, ਪੰਜਾਬ ਦੀ ਮਿੱਟੀ ਦਾ ਜ਼ਰਾ ਜ਼ਰਾ ਕੰਬਿਆ ਪਿਆਰ ਵਿੱਚ, ਉਸੇ ਇਲਾਹੀ ਸੁਰ ਵਿੱਚ ਦਰਿਆ ਪਏ ਵਗਦੇ। ਪਰ ਇਸ ਮੌਕੇ ਤੇ ਵਿਛੜੇ ਹੋਏ ਦਰਿਆਵਾਂ ਨੂੰ ਵੀ ਯਾਦ ਕਰਦੇ ਹਾਂ ਤੇ ਉਹਨਾਂ ਦੀ ਖੈਰ ਸੁੱਖ ਮੰਗਦੇ ਹਾਂ। ਕਹੇ ਸਤਲੁਜ ਦਾ ਪਾਣੀ, ਆਖੇ ਬਿਆਸ ਦੀ ਰਵਾਨੀ, ਆਪਣੀਆਂ ਲਹਿਰਾਂ ਦੀ ਜ਼ੁਬਾਨੀ, ਸਾਡਾ ਜਿਹਲਮ ਚਨਾਬ ਨੂੰ ਸਲਾਮ ਆਖਣਾ, ਅਸੀਂ ਮੰਗਦੇ ਹਾਂ ਖੈਰਾਂ ਸੁਬਹ ਸ਼ਾਮ ਆਖਣਾ। ਕੁੰਜੀਵਤ ਭਾਸ਼ਣ ਦੀ ਸ਼ੁਰੂਆਤ ਉਹਨਾਂ ਨੇ ਇਸ ਤਰ੍ਹਾਂ ਕੀਤੀ: ਸੋ ਮੈਂ ਆਪਣਾ ਮੁੱਖ ਸੁਰ ਭਾਸ਼ਣ ਇੱਕ ਕਾਵਿ ਸੁਰ ਦੇ ਆਲਾਪ ਨਾਲ ਆਰੰਭ ਕਰਦਾ ਹਾਂ ਕਿ ਇਹ ਪੰਜਾਬ ਕੋਈ ਨਿਰਾ ਜੁਗਰਾਫੀਆ ਨਹੀਂ, ਇਹ ਇੱਕ ਗੀਤ, ਇੱਕ ਪ੍ਰੀਤ, ਅਹਿਸਾਸ ਵੀ ਹੈ। ਰਿਸ਼ੀਆਂ, ਸੂਫੀਆਂ, ਸਤਿਗੁਰਾਂ ਸਿਰਜਿਆ ਹੈ, ਇੱਕ ਇੱਕ ਫਲਸਫਾ, ਸੋਚ, ਇਤਿਹਾਸ ਵੀ ਹੈ। ਕਿੰਨੇ ਝੱਖੜਾਂ ਤੂਫਾਨਾਂ ਚੋਂ ਲੰਘਿਆ ਹੈ, ਇਹਦਾ ਮੁਖੜਾ ਕੁਝ ਕੁਝ ਉਦਾਸ ਵੀ ਹੈ। ਇੱਕ ਦਿਨ ਸ਼ਾਨ ਸ਼ਾਨ ਇਸ ਦੀ ਸੂਰਜ ਵਾਂਗ ਚਮਕੂ, ਮੇਰੀ ਆਸ ਵੀ ਹੈ, ਅਰਦਾਸ ਵੀ ਹੈ, ਮੇਰੀ ਆਸ ਵੀ ਹੈ, ਅਰਦਾਸ ਵੀ ਹੈ। ਪੂਰਨ ਸਿੰਘ ਨੇ ਪੰਜਾਬ ਨੂੰ ਵੱਡੇ ਵੱਡੇ ਮਿਲਾਪਾਂ ਅਤੇ ਵੱਡੇ ਵੱਡੇ ਵਿਛੋੜਿਆਂ ਦਾ ਦੇਸ਼ ਕਿਹਾ ਹੈ। ਮੈਂ ਉਹਨਾਂ ਦੇ ਕਥਨ ਨੂੰ ਇਹਨਾਂ ਅੱਖਰਾਂ ਵਿੱਚ ਦੇਖਦਾ ਹਾਂ ਕਿ ਇੱਥੇ ਸੱਭਿਅਤਾ ਸੱਭਿਅਤਾਵਾਂ ਦੇ ਵੱਡੇ ਮਿਲਾਪ ਹੋਏ, ਇੱਥੇ ਦੀਵਿਆਂ ਤੇ ਤਾਰਿਆਂ ਦਾ ਮਿਲਾਪ ਹੋਇਆ। ਜਦੋਂ ਗੁਰੂ ਨਾਨਕ ਸ਼ਾਇਰ ਨੇ ਆਪਣੇ ਇੱਕ ਵਾਕ ਨਾਲ ਬ੍ਰਹਮੰਡ ਨੂੰ ਇੱਕ ਮਹਾ ਆਰਤੀ ਵਿੱਚ ਲੀਨ ਹੋਇਆ ਦਿਖਾ ਦਿੱਤਾ, ਐਸੇ ਧਰਤੀ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਰੂਪ ਵਿੱਚ ਮਹਾ ਇਲਾਹੀ ਮਿਲਾਪ ਹੋਇਆ। ਸਭ ਧਰਮ ਢੁੱਕ ਕੇ ਬੈਠੇ, ਹਰ ਜਾਤ ਮਿਲ ਰਹੀ ਹੈ, ਕਾਇਆ ਦੇ ਨਾਲ ਇੱਥੇ ਕਾਇਨਾਤ ਮਿਲ ਰਹੀ ਹੈ। ਬਾਬਾ ਫਰੀਦ ਬੈਠਾ ਕਿਧਰੇ ਵਿਛਾ ਮੁਸਲਾ, ਕਿਤੇ ਰਾਮ ਰਾਮ ਹੋਵੇ, ਕਿਤੇ ਹੋਵੇ ਅੱਲਾ ਅੱਲਾ। ਕਿਤੇ ਨਾਮਦੇਵ ਬੈਠਾ ਦੁਖੀਆਂ ਦੇ ਫੱਟੇ ਸਿਉਂਦਾ, ਉਹਦੀ ਬਿਰਹੜੇ ਦੀ ਸੂਈ ਧਾਗਾ ਹੈ ਸੱਚੇ ਨਿਉ ਦਾ। ਅੱਲਾ ਹੈ ਉਸ ਦਾ ਤਾਣਾ ਤੇ ਰਾਮ ਉਸ ਦਾ ਬਾਣਾ, ਬਣਿਆ ਬੁਣਿਆ ਕਬੀਰ ਜੀ ਦਾ ਹੋਣਾ ਨਹੀਂ ਪੁਰਾਣਾ। ਗੰਗਾ ਦਾ ਨੀਰ ਉਸ ਤੋਂ ਪਾਵਨਤਾ ਮੰਗਦਾ ਹੈ, ਰੱਬ ਨਾਲ ਸੱਚੀਆਂ ਪ੍ਰੀਤਾਂ ਰਵਿਦਾਸ ਗੰਢਦਾ ਹੈ।
ਇਹ ਸੱਚਮੁੱਚ ਮਾਨਵਤਾ ਦੇ ਮਹਾਮਿਲਾਪ ਹਨ ਤੇ ਪੂਰਨ ਸਿੰਘ ਦੀ ਵੱਡੇ ਵਿਛੋੜਿਆਂ ਵਾਲੀ ਗੱਲ ਵੀ ਸਹੀ ਹੈ। ਵਾਰਿਸ ਸ਼ਾਹ ਦੀ ਛੇ ਸੌ ਗਿਆਰ੍ਹਵੀਂ ਬੰਦਾਂ ਵਾਲੀ ਹੀਰ ਵਿੱਚੋਂ ਇੱਕੋ ਹੈ ਬੰਦ ਜੋ ਵਾਰ-ਵਾਰ ਗਾਇਆ ਜਾਂਦਾ ਹੈ। ਹੀਰ ਆਖਦੀ ਜੋਗੀਆ ਝੂਠ ਆਖੇਂ, ਕੌਣ ਰੂਠੜੇ ਯਾਰ ਮਿਲਾਉਂਦਾ ਈ। ਇਹ ਕੋਈ ਨਾ ਮਿਲਿਆ ਮੈਂ ਢੂੰਡ ਥੱਕੀ, ਜਿਹੜਾ ਗਿਆਂ ਨੂੰ ਮੋੜ ਲਿਆਉਂਦਾ ਈ। ਸਾਡੇ ਚੰਮ ਦੀਆਂ ਜੁੱਤੀਆਂ ਕਰੇ ਕੋਈ, ਜਿਹੜਾ ਜਿਉ ਰੋਗ ਗਵਾਉਂਦਾ ਈ। ਭਲਾ ਮੋਏ ਤੇ ਵਿਛੜੇ ਕੌਣ ਮੇਲੇ, ਐਵੇਂ ਜੀਵ ਜੀਵੜਾ ਲੋਕ ਵਿਲਾਉਂਦਾ ਈ। ਹਰ ਸ਼ਬਦ ਦੇ ਵਿੱਚ, ਹਰ ਅਲਫਾਜ਼ ਦੇ ਵਿੱਚ ਉਹ ਦਰਦ ਸੀ ਜੋ ਅਸੀਂ ਸਾਰੇ ਸ਼ਰੋਤਾ ਮਹਿਸੂਸ ਕਰ ਰਹੇ ਸੀ। ਸ਼ਾਇਦ ਇਹ ਬੰਦ ਉਸ ਲੀਕ ਤੇ ਖਿੱਚੇ ਜਾਣ ਤੋਂ ਪਹਿਲਾਂ ਇੰਨਾ ਨਹੀਂ ਗਾਇਆ ਜਾਂਦਾ ਹੋਵੇਗਾ, ਜਿਹੜੀ ਲੀਕ ਕਸ਼ਮੀਰ ਦੀ ਹੱਦ ਤੋਂ ਸ਼ੁਰੂ ਹੋ ਕੇ ਰਾਵੀ ਨੂੰ ਅੱਧ ਤੋਂ ਚੀਰਦੀ, ਅੰਮ੍ਰਿਤਸਰ ਨੂੰ ਲਾਹੌਰ ਤੋਂ ਅਲੱਗ ਕਰਦੀ, ਪਿੰਡਾਂ ਨੂੰ ਉਹਨਾਂ ਦੇ ਖੇਤਾਂ, ਗੁਰੂ ਨਾਨਕ ਦੇ ਸਿੱਖਾਂ ਨੂੰ ਗੁਰੂ ਨਾਨਕ ਦੇ ਜਨਮ ਸਥਾਨ ਤੋਂ, ਲਹਿਰਾਂ ਨੂੰ ਦਰਿਆਵਾਂ ਤੋਂ, ਧੀਆਂ ਪੁੱਤਰਾਂ ਨੂੰ ਮਾਪਿਆਂ ਤੋਂ, ਧਰਮਾਂ ਨੂੰ ਰੱਬ ਤੋਂ ਤੇ ਇਨਸਾਨਾਂ ਨੂੰ ਇਨਸਾਨੀਅਤ ਤੋਂ ਨਿਖੇੜਦੀ ਬਹਾਵਲਪੁਰ ਦੀ ਸਰਹੱਦ ਨਾਲ ਜਾ ਲੱਗੀ। ਇਲਾਹੀ ਸੁਰ ਵਿੱਚ ਗਾਉਂਦੇ ਪੂਰਨ ਸਿੰਘ ਦੇ ਦਰਿਆ ਇਹੋ ਜਿਹੇ ਹੋ ਗਏ। ਸਤਲੁਜ ਨੂੰ ਕੁਝ ਸਮਝ ਨਾ ਆਵੇ, ਜਮਨਾ ਵਿੱਚ ਕਿੰਜ ਰੋਵੇ, ਨਾ ਵੀ ਰੋਵੇ ਤਾਂ ਲਹਿਰਾਂ ਵਿੱਚ ਲਾਸ਼ਾਂ ਕਿਵੇਂ ਲੁਕੋਵੇ। ਸੁਣਿਆ ਸੀ ਰਾਵੀ ਨੂੰ ਕੋਈ ਖੰਜਰ ਚੀਰ ਨਾ ਸਕਿਆ, ਪਰ ਰਾਵੀ ਦੋ ਟੁਕੜੇ ਹੋਈ ਅਸੀਂ ਤਾਂ ਅੱਖੀਂ ਤੱਕਿਆ। ਕਹੇ ਬਿਆਸਾ ਮੈਂ ਬੇਆਸਾ, ਮੈਂ ਕੀ ਤੀਰ ਤਰਾਵਾਂ, ਇਹ ਰਤ ਰੰਗੇ ਆਪਣੇ ਪਾਣੀ ਕਿੱਥੋਂ ਧੋਵਣ ਜਾਵਾਂ। ਨਾ ਨਾਲ ਨਮੋਸ਼ੀ ਪਾਣੀ ਪਾਣੀ ਹੋਏ ਝੰਨਾਂ ਦੀ ਪਾਣੀ, ਨਫ਼ਰਤ ਦੇ ਵਿੱਚ ਡੁੱਬ ਕੇ ਮਰ ਗਈ ਹਰ ਇੱਕ ਪ੍ਰੀਤ ਪੁਰਾਣੀ ਪ੍ਰੀਤ ਕਹਾਣੀ। ਜਹਿਲਮ ਕਹਿੰਦਾ ਪਾਣੀ ਦਾ ਕੀ ਰੋਣਾ, ਕਿਸ ਤੱਕਣਾ ਪਾਣੀ ਦਾ ਹੰਝੂ ਪਾਣੀ ਵਿੱਚ ਸਮਾਉਣਾ। ਮਾਵਾਂ ਭੈਣਾਂ ਧੀਆਂ ਨਾਰਾਂ ਬਾਜ਼ਾਰਾਂ ਚੋਂ ਲੰਘੀਆਂ, ਉਹ ਦਰਦ ਹਯਾ ਵਿੱਚ ਕੱਜੀਆਂ ਉਹ ਤਾਂ ਕਦ ਸਨ ਨੰਗੀਆਂ। ਨੰਗੀ ਸੀ ਮਰਦਾਂ ਦੀ ਵਹਿਸ਼ਤ, ਮਜ਼ਹਬ ਉਹਨਾਂ ਦੇ ਨੰਗੇ। ਕੌਣ ਢੱਕੇ ਨੰਗੇਜ ਕੇ ਜਦ ਖੁਦ ਕੱਜਣ ਹੋ ਗਏ ਨੰਗੇ। ਕਿਸੇ ਬਾਪ ਨੇ ਲਾਡਾਂ ਪਾਲੀ ਧੀ ਦਾ ਗਲਾ ਦਬਾ ਕੇ, ਮੌਤ ਦੀ ਗੋਦ ਸੁਲਾਇਆ ਉਸਨੂੰ ਆਪਣੀ ਗੋਦੋਂ ਲਾਹ ਕੇ। ਸ਼ੁਕਰ ਓ ਰੱਬਾ ਲੱਖ ਲੱਖ ਤੇਰਾ, ਤੂੰ ਜੋ ਮੌਤ ਬਣਾਈ। ਕਿਸ ਪੀੜਾ ਨੂੰ ਬਿਆਨ ਕਰ ਰਹੇ ਨੇ ਉਹ। ਸ਼ੁਕਰ ਓ ਰੱਬਾ ਲੱਖ ਲੱਖ ਤੇਰਾ, ਤੂੰ ਜੋ ਮੌਤ ਬਣਾਈ। ਇੱਕ ਮਹਿਫੂਜ਼ ਜਗ੍ਹਾ ਨਾ ਛੋਹੇ ਜਿੱਥੇ ਪੌਣ ਪਰਾਈ। ਜੇ ਸਭ ਤੋਂ ਮਹਿਫੂਜ਼ ਜਗ੍ਹਾ ਹੈ ਮੌਤ ਹੀ ਅੱਲਾ ਮੀਆਂ, ਤਾਂ ਛੱਡ ਫਰਾਕਾਂ ਝੱਗੇ ਸਿੱਧੇ ਕਫਨ ਕਿਉਂ ਨਾ ਸੀਆਂ।
ਤਾਂ ਛੱਡ ਫਰਾਕਾਂ ਝੱਗੇ, ਸਿੱਧੇ ਕਫ਼ਨ ਕਿਉਂ ਨਾ ਸੀਆਂ। ਹੁਣ ਵੀ ਪੰਜਾਬ ਨੂੰ ਕਿਸੇ ਮਹਾਂ ਮਿਲਾਪ ਦੀ ਲੋੜ ਹੈ। ਪੰਜਾਬ ਜੋ ਪਿਛਲੇ ਕਈ ਦਹਾਕਿਆਂ ਤੋਂ ਵਿਛੋੜਿਆਂ ਦਾ ਦੇਸ਼ ਹੈ, ਸਿਰਫ ਇਸ ਲਈ ਹੀ ਨਹੀਂ ਕਿ ਕਿੰਨੇ ਲੋਕ ਪਰਦੇਸੀ ਤੁਰ ਗਏ ਤੇ ਕਿੰਨੇ ਹੋਰ ਜਾਣ ਲਈ ਤਰਲੋ ਮੱਛੀ ਨੇ। ਇਸ ਲਈ ਹੀ ਨਹੀਂ ਕਿੰਨੇ ਮਾਪੇ ਧੀਆਂ ਪੁੱਤਰਾਂ ਤੋਂ ਵਿਛੜੇ ਹੋਏ ਨੇ। ਇਹ ਇਸ ਲਈ ਵੀ ਵਿਛੋੜਿਆਂ ਦਾ ਦੇਸ਼ ਹੈ ਕਿ ਕਵੀਆਂ ਤੋਂ ਕਵਿਤਾ ਵਿਛੜੀ ਹੋਈ ਹੈ, ਰਹਿਬਰਾਂ ਤੋਂ ਰਹਿਬਰੀ, ਕਥਨੀ ਤੋਂ ਕਰਨੀ, ਦਾਨਿਸ਼ਵਰਾਂ ਤੋਂ ਦਾਨਿਸ਼ਵਰੀ, ਲੋਕਾਂ ਤੋਂ ਲੋਕਤਾ, ਅਦਲੀਆਂ ਤੋਂ ਅਦਲ, ਕਹਿਣ ਵਾਲਿਆਂ ਤੋਂ ਕਹਿਣ ਦਾ ਹੌਸਲਾ, ਸ਼ਬਦ ਤੋਂ ਸੁਰਤ ਅਤੇ ਦਿਲਾਂ ਤੋਂ ਸਹਾਰੇ ਵਿਛੜੇ ਹੋਏ ਨੇ। ਹਰ ਕੋਈ ਆਖਦਾ ਹੈ, ਚੱਲੋ ਇੱਥੋਂ ਚੱਲੀਏ। ਪੰਛੀ ਤਾਂ ਉੱਡ ਗਏ ਨੇ, ਰੁੱਖ ਵੀ ਸਲਾਹਾਂ ਕਰਨ, ਚਲੋ ਇੱਥੋਂ ਚੱਲੀਏ। ਘਰ ਘਰ ਪੁੱਤ ਕਹਿਣ, ਛੱਡ ਬਾਪੂ, ਹੁਣ ਕੀ ਹੈ ਰੱਖਿਆ ਜ਼ਮੀਨ ਵਿੱਚ, ਵੇਚ ਦੇ ਸਿਆੜ ਚਾਰ ਕਰਕੇ ਜੁਗਾੜ ਕੋਈ, ਚਲੋ ਇੱਥੋਂ ਚੱਲੀਏ। ਤੂੰ ਨਹੀਂ ਸੁਣੇ ਕੱਲ੍ਹ ਬਾਪੂ, ਪਿੰਡ ਦੇ ਉਜਾੜਾਂ ਵਿੱਚ ਮੋਏ ਕਿਰਸਾਨ ਸਾਰੇ, ਟਿੱਕੀ ਹੋਈ ਰਾਤ ਵਿੱਚ ਇਹੀ ਇਹੀ ਵਿਰਦ ਗਾਨ ਗਾਉਂਦੇ, ਚਲੋ ਇੱਥੋਂ ਚੱਲੀਏ। ਤੇ ਆ ਬਾਪੂ ਆ, ਜਿਹੜੇ ਨਸ਼ਿਆਂ ਦੇ ਉੱਡਣ ਖਟੋਲੇ ਵਿੱਚ ਬੈਠ ਜਾਂਦੇ, ਇਹਨਾਂ ਨੇ ਵੀ ਬਸ ਇੱਥੋਂ ਜਾਣ ਦਾ ਰਾਹ ਨਹੀਂ ਜਾਣੀ ਲੱਭਿਆ। ਇਹ ਜਿਹੜੇ ਕੁੱਖਾਂ ਵਿੱਚ ਨਸ਼ਤਰਾਂ ਦੀ ਪਾਸ਼ ਭਾਸ਼ਾ ਨਾਲ ਧੀਆਂ ਨੂੰ ਸੁਨੇਹਾ ਦਿੰਦੇ, ਉਹ ਵੀ ਇਹੋ ਆਖਦੇ ਨੇ, ਜਾਓ ਜਾਓ, ਚਲੇ ਜਾਓ, ਇੱਥੇ ਕਿੱਥੇ ਆ ਗਈਆਂ, ਇੱਥੋਂ ਆ ਕੇ ਕੀ ਲੈਣਾ। ਜਿਹੜੇ ਇੱਥੇ ਆਏ ਹੋਏ ਉਹ ਤਾਂ ਅੱਗੇ ਆਖਦੇ ਨੇ, ਚਲੋ ਇੱਥੋਂ ਚਲੀਏ। ਇਹੋ ਹੈ ਵਰਿੰਦਗਾਨ, ਇਹੋ ਹੈ ਸਮੂਹ ਗਾਨ, ਗੈਰ ਸਰਕਾਰੀ ਅੱਜ ਇਹੀ ਕੌਮ ਗੀਤ ਹੈ, ਚਲੋ ਇੱਥੋਂ ਚਲੀਏ, ਚਲੋ ਇੱਥੋਂ ਚਲੀਏ। ਪੰਜਾਬ ਇਹੋ ਇੱਥੋਂ ਤਾਲ ਹੈ ਤੇ ਇਹੋ ਇੱਥੇ ਰਾਗ ਹੈ, ਚਲੋ ਇੱਥੋਂ ਚਲੀਏ। ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਹੈ ਕੋਈ ਕਵੀ ਇੱਥੇ, ਹੈ ਕੋਈ ਸੰਗੀਤਕਾਰ, ਸਾਜ਼ੀਆਂ ਦੀ ਟੋਲੀ ਕੋਈ ਹੈ, ਕੋਈ ਕਮੰਤਰੀ, ਜਿਹੜਾ ਹੋਰ ਰਾਗ ਛੇੜੇ, ਜਿਹੜਾ ਹੋਰ ਤਾਲ ਛੇੜੇ, ਜਿਹੜਾ ਹੋਰ ਗੀਤ ਛੋਹੇ, ਮੇਰੀ ਇਸ ਧਰਤ ਤੇ ਹਲੀਮੀ ਰਾਜ ਹੋ ਜਾਏ, ਕੋਈ ਨਾ ਰਿਝਾਏ ਕਿਸੇ ਬੇਗਮਪੁਰੇ ਦਾ ਰੂਪ ਧਰਮ ਮੇਰੀ ਧਰਤ ਮੇਰੀ ਹੋ ਜਾਏ, ਕੋਈ ਫੇਰ ਕਹੇ ਨਾ ਕਿ ਚਲੋ ਇੱਥੋਂ ਚੱਲੀਏ। ਇਸ ਤਰ੍ਹਾਂ ਦਾ ਮਾਹੌਲ ਬਣ ਜਾਏ ਤਾਂ ਫਿਰ ਕੋਈ ਨਾ ਕਹੇ ਕਿ ਇੱਥੋਂ ਚੱਲੀਏ। ਇੱਕ ਹੋਰ ਵੱਡਾ ਵਿਛੋੜਾ ਇਹ ਪੈ ਰਿਹਾ ਹੈ ਕਿ ਪੰਜਾਬ ਦੀ ਧਰਤੀ ਤੇ ਹੀ ਬਣੇ ਸਕੂਲਾਂ ਵਿੱਚ ਪੰਜਾਬ ਦੀ ਧਰਤੀ ਦੇ ਜਾਏ ਬੱਚਿਆਂ ਦੇ ਮਨਾਂ ਵਿੱਚ ਪੰਜਾਬੀ ਬੋਲੀ ਪ੍ਰਤੀ ਨਿਰਾਦਰ ਦੀ ਭਾਵਨਾ ਪੈਦਾ ਕੀਤੀ ਜਾ ਰਹੀ ਹੈ।
ਸਭ ਚੀਂ ਚੀਂ ਕਰਦੀਆਂ ਚਿੜੀਆਂ ਦਾ, ਸਭ ਸਾਂ ਸਾਂ ਕਰਦੇ ਬਿਰਖਾਂ ਦਾ, ਸਭ ਕਲ ਕਲ ਕਰਦੀਆਂ ਨਦੀਆਂ ਦਾ ਆਪਣਾ ਹੀ ਤਰਾਨਾ ਹੁੰਦਾ ਹੈ। ਪਰ ਸੁਣਿਆ ਹੈ ਇਸ ਧਰਤੀ ਤੇ ਇੱਕ ਉਹ ਵੀ ਦੇਸ਼ ਹੈ ਜਿਸ ਅੰਦਰ ਬੱਚੇ ਜੇ ਆਪਣੀ ਮਾਂ ਬੋਲੀ ਬੋਲਣ, ਜੁਰਮਾਨਾ ਹੁੰਦਾ ਹੈ। ਬੜੀ ਲੰਬੀ ਕਵਿਤਾ ਹੈ। ਫਿਰ ਅਖੀਰ ਵਿੱਚ ਕਿਸ ਤਰ੍ਹਾਂ ਦੀ ਦੌੜ ਹੈ, ਪੈਰਾਂ 'ਚ ਅੱਖਰ ਰੁਲ ਰਹੇ ਨੇ, ਉਹੀ ਅੱਖਰ ਜਿਨ੍ਹਾਂ ਅੰਦਰ ਮੰਜ਼ਲਾਂ ਦਾ ਥਹੁ ਪਤਾ ਸੀ। ਕਿਤਨੀ ਪੀੜਾ ਛਿਪੀ ਹੈ ਇਸ ਦਾਰਸ਼ਨਿਕ ਦੇ, ਇਸ ਸ਼ਾਇਰ ਦੇ ਦਿਲ ਦੇ ਵਿੱਚ। ਫਿਰ ਆਖਦੇ ਨੇ ਕਿ ਗੁਰੂ ਪਾਤਸ਼ਾਹ ਨੇ ਜਿੱਥੇ ਸਾਰਿਆਂ ਦੀ ਸਾਰ ਸੰਭਾਲ ਕੀਤੀ, ਨੀਚਾਂ ਅੰਦਰ ਨੀਚ ਜਾਤ, ਨੀਚੀ ਹਉ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸੋ ਕਿਆ ਰੀਸ। ਜਿੱਥੇ ਨੀਚ ਸੰਭਾਲੀਅਨ ਤਿੱਥੇ ਨਦਰ ਤੇਰੀ ਬਖਸ਼ਿਸ਼। ਇੱਕ ਵਾਰ ਫੇਰ ਪ੍ਰੋਫੈਸਰ ਪੂਰਨ ਸਿੰਘ ਜੀ ਦੇ ਬੋਲ ਦੁਹਰਾਉਣਾ ਚਾਹੁੰਦਾ ਹਾਂ। ਇੱਥੇ ਬਾਬੇ ਦੇ ਸ਼ਬਦ ਨੇ ਪੱਥਰਾਂ ਨੂੰ ਪਿਘਾਲਿਆ, ਮਰਦਾਨੇ ਦੀ ਰਬਾਬ ਵੱਜੀ, ਪਰਬ ਦਾ ਸਲਾਮ ਕੀਤਾ, ਬੂਟਾ ਬੂਟਾ ਵਜਦ ਵਿੱਚ ਨੱਚਿਆ, ਪੰਜਾਬ ਦੀ ਮਿੱਟੀ ਦਾ ਜ਼ਰਾ ਜ਼ਰਾ ਕੰਬਿਆ ਪਿਆਰ ਵਿੱਚ, ਉਸੇ ਇਲਾਹੀ ਸੁਰ ਵਿੱਚ ਦਰਿਆ ਪਏ ਵਗਦੇ। ਕੀ ਇੱਕ ਵਾਰ ਫੇਰ ਪੰਜਾਬ ਦੀ ਮਿੱਟੀ ਦਾ ਜ਼ਰਾ ਜ਼ਰਾ ਪਿਆਰ ਵਿੱਚ ਕੰਬ ਸਕਦਾ ਹੈ? ਕੀ ਪੱਥਰ ਪਿਘਲ ਸਕਦੇ ਹਨ? ਬੂਟਾ ਬੂਟਾ ਵਜਦ ਵਿੱਚ ਨੱਚ ਸਕਦਾ ਹੈ? ਤੇ ਉਹ ਦਰਿਆ, ਉਹ ਨਦੀਆਂ, ਉੱਚ ਪਰਬਤ ਦੀਆਂ ਪੁੱਤਰੀਆਂ ਜੋ ਸਰਮਾਏਦਾਰਾਂ ਦਾ ਮਹਿਲਾਂ ਢੋਂਦੀਆਂ ਹਨ, ਕੀ ਉਹ ਨਦੀਆਂ, ਉਹ ਦਰਿਆ ਫਿਰ ਉਸ ਇਲਾਹੀ ਸੁਰ ਵਿੱਚ ਵਗ ਸਕਦੇ ਹਨ ਜਿਸ ਸੁਰ ਵਿੱਚ ਵਗਦੇ ਪੰਜਾਬ ਦੇ ਮਹਾਕਵੀ ਪੂਰਨ ਸਿੰਘ ਨੇ ਆਪਣੇ ਕਾਵਿ ਨੈਣਾਂ ਨਾਲ ਦੇਖੇ ਸਨ? ਕਿ ਇੱਕ ਵਾਰ ਫਿਰ ਪੰਜਾਬ ਮਾਨਵਤਾ ਦੇ ਮਹਾਮਿਲਾਪ ਦੀ ਧਰਤੀ ਬਣ ਸਕਦਾ ਹੈ? ਪ੍ਰਸ਼ਨ ਕੀਤਾ ਹੈ ਕਿ ਇੱਕ ਵਾਰ ਫਿਰ ਪੰਜਾਬ ਮਾਨਵਤਾ ਦੇ ਮਹਾਮਿਲਾਪ ਦੀ ਧਰਤੀ ਬਣ ਸਕਦਾ ਹੈ? ਇਹ ਸਾਰਾ ਕੁਝ ਸੁਣ ਕੇ ਸਭ ਦੇ ਅੱਖਾਂ ਦੇ ਵਿੱਚ, ਨੈਣਾਂ ਦੇ ਵਿੱਚ ਨੀਰ ਸੀ। ਹਰ ਕੋਈ ਸੋਚ ਰਿਹਾ ਸੀ ਕਿ ਕਾਸ਼ ਗੁਰੂ ਨਾਨਕ ਪਾਤਸ਼ਾਹ ਦੀ ਪਾਵਨ ਬਾਣੀ, ਮਰਦਾਨੇ ਦੀ ਰਬਾਬ, ਭਾਈ ਮਰਦਾਨੇ ਦੀ ਰਬਾਬ, ਫਿਰ ਕੋਈ ਇਹੋ ਜਿਹਾ ਰਾਗ ਛੇੜੇ, ਫਿਰ ਪੰਜਾਬ ਉਸੇ ਤਰ੍ਹਾਂ ਖੁਸ਼ੀਆਂ ਵੰਡੇ, ਖੇੜੇ ਵੰਡੇ। ਇਹ ਸੀ ਮੇਰੇ ਤਰਫੋਂ ਸ਼ਰਧਾਂਜਲੀ ਇਸ ਮਹਾਨ ਸ਼ਾਇਰ ਨੂੰ, ਜਿਨ੍ਹਾਂ ਦੇ ਲਈ ਕੋਈ ਅਲਫਾਜ਼ ਨਹੀਂ ਨੇ। ਇਸ ਘਾਟੇ ਦੀ ਕੋਈ ਪੂਰਤੀ ਤੇ ਨਹੀਂ ਹੋ ਸਕਦੀ, ਪਰ ਫਿਰ ਜੇਕਰ ਅਸੀਂ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਸਕੀਏ, ਇਹੋ ਸੱਚੀ ਸ਼ਰਧਾਂਜਲੀ ਹੋਵੇਗੀ। ਕਹਿੰਦੇ ਨੇ, ਮਨ ਦੇ ਵਿੱਚ ਵਿਚਾਰ ਆਂਦਾ ਹੈ, ਕਹਿੰਦੇ ਨੇ ਨਾ, ਮਾਂ ਬੋਲੀ ਦਾ ਜਿਹੜੇ ਸਤਿਕਾਰ ਕਰਦੇ ਨੇ, ਉਹਨਾਂ ਨੂੰ ਹਰ ਥਾਂ ਸਤਿਕਾਰ ਮਿਲਦਾ ਹੈ, ਤੇ ਜਿਹੜੇ ਮਾਂ ਬੋਲੀ ਨੂੰ ਭੁੱਲ ਜਾਂਦੇ ਨੇ, ਉਹ ਕੱਖਾਂ ਵਾਂਗੂ ਰੁਲ ਜਾਂਦੇ ਨੇ। ਆਓ ਮਾਂ ਬੋਲੀ ਨਾਲ ਪਿਆਰ ਕਰੀਏ, ਇਹੋ ਹੀ ਸੱਚੀ ਸ਼ਰਧਾਂਜਲੀ ਹੈ ਉਸ ਮਹਾਨ ਸ਼ਾਇਰ ਨੂੰ। ਭੁੱਲਾਂ ਚੁੱਕਾਂ ਦੀ ਖਿਮਾ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।